ਟਾਇਰਾਂ ਚੋਂ ਆਵਾਜ਼ ਕਿਵੇਂ ਆਉਂਦੀ ਨਾ, ਗੂੰ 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 ਗੂੰ। ਰਮਾਲਾਂ ਦੇ ਟੰਗਾਂ ਪੱਟੂ ਨੇ ਪਤਾ। ਆਜੋ, ਚੱਲ ਗਏ ਫਿਰ ਸਰਸੇ ਸਾਰੇ, ਆਜੋ। ਆਹ ਦੇਖ ਲਓ ਭਾਈ, ਕਾਲਾ ਰੋਜ਼। ਇਹ ਵੀ ਭਾਈ ਰੱਬ ਦੇ ਜੀ ਐ, ਫਿਰਦੇ ਆ ਚੱਲ ਵਿਚਾਰੇ। ਇੱਧਰ ਫਿਰਦੇ ਕੁਛ ਕਣਕ 'ਚ। ਕਣਕਾਂ ਦਾ ਤਕਰੀਬਨ ਭਾਈ ਸਾਰੀਆਂ ਆ ਹੀ ਗਈਆਂ ਸਮਝ ਯਾਰ, ਇੱਕ ਅੱਧੇ ਇੰਚ ਕੋਈ ਵੱਢ ਲੈ ਭਾਈ।
ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ, ਤਾਂ ਬਲੌਗ ਦੇ ਨਾਲ ਬਣੇ ਰਹੋ ਜੀ।
ਬਾਕੀ ਮੈਂ ਤਾਂ ਨਹਿਰਾਂ ਦੇ ਹੈਰਾਨੀ ਆ ਭਰਾਵਾ। ਸਰਕਾਰੀ ਬੱਸ ਆ ਗਈ ਓਏ ਬਾਬੇ। ਆ ਪਈਆਂ ਸੁੱਕੀਆਂ, ਚੱਲ ਜਾਨਵਰਾਂ ਦੇ ਪੀਣ ਨੂੰ ਤਾਂ ਪਾਣੀ ਹੈਗਾ ਘਰ। ਰੋਡਵੇਜ ਸਰਕਾਰੀ, ਹਰਿਆਣਾ ਰੋਡਵੇਜ। ਨਹਿਰਾਂ ਨੂਰਾਂ ਸਾਰੀਆਂ ਸੁੱਕੀਆਂ ਪਈਆਂ ਬੜੇ ਯਾਰ। ਭੈਣ ਅੱਜ ਤਾਂ ਦਸ ਕੁ ਦਿਨ ਚੱਲ ਜਾਂਦਾ ਨਾ ਸੀਜ਼ਨ 'ਚ, ਮੈਂ ਤਾਂ ਵਿਸਾਖੀ ਟੱਪ ਜਾਂਦੀ ਤੇ ਨਾਲੇ ਭੈਣ ਭਾਈ ਕੋਈ ਪੀ ਪੂ ਲੈਂਦਾ, ਵਧੀਆ ਰਹਿੰਦਾ ਯਾਰ। ਨਾ ਪਾਣੀ ਚੰਗਾ ਹੀ ਹੁੰਦਾ ਸਮਾਂ ਦੀ ਸੀਜ਼ਨ 'ਚ। ਮੈਨੂੰ ਤਾਂ ਲੱਗਦਾ ਚੂਹੇ ਖੱਡਾਂ ਪਾ ਕੇ ਸੂਏ, ਸਾਡੇ ਦਾ ਟੁੱਟ ਜੂ ਭਰਾਵਾ, ਪੱਕੀ ਗੱਲ ਹੈ। ਸਾਡੇ ਤਾਂ ਪਿੱਛੇ ਕਿਹੜੇ ਆਇਆ ਸੀ, ਪੰਜ ਦਿਨ ਹੀ ਚੱਲਿਆ, ਸਾਡੇ ਭਾ ਤਾਂ ਆਇਆ ਹੀ ਨਹੀਂ, ਦੋ ਮਹੀਨੇ ਹੋ ਗਏ। ਆਜੋ, ਚੱਲ ਗਏ ਫਿਰ ਸਰਸੇ ਸਾਰੇ, ਆਜੋ। ਓਏ ਨਹੀਂ ਯਾਰ, ਅਸੀਂ ਭਰਾਵਾ ਬੀਜ ਨਹੀਂ ਪਵਾਤੇ, ਸਾਡਾ ਮਾਂ ਸੁੱਕਿਆ ਇੱਕ ਕਿੱਲਾ ਬੀਜ ਨਹੀਂ ਮਿਲਿਆ ਸੀ ਕੱਲ, ਦੋ ਮਿਲਿਆ, ਭੈਣ ਭਰਾ ਨੂੰ ਦੇਣਾ ਪੈ ਗਿਆ। ਤੇ ਬਾਕੀ ਮੌਕੇ ਤੇ ਜ਼ਰੂਰੀ ਆ ਭਰਾਵਾ ਸਾਡੇ ਕੋਲ ਇਹਨਾਂ ਦਾ ਵੀ ਅਸੀਂ ਜਾ ਕੇ ਆਹ ਚੱਕ ਲਿਆਵਾਂਗੇ, ਸਭ ਤੋਂ ਰੌਣ ਦੀ ਲੋੜ ਆਉਂਦੀ, ਠੀਕ ਹੈ। ਬਾਕੀ ਆ ਜਾਂਦੀਆਂ ਇੱਥੋਂ ਦਿੱਲੀ ਨੂੰ ਟ੍ਰੇਨਾਂ ਸੁਪਰ ਫਾਸਟ। ਸੀਜ਼ਨ ਭਖ ਗਿਆ ਭਾਈ। ਟਰਾਲੀ ਮਗਰ ਮਸ਼ੀਨ ਪਾਈ ਜਾਂਦੀ ਹਾਂ। ਕੀ ਹਰੀ ਕਣਕ ਕਿੰਨੀ ਓਏ! ਆਓ ਬੜੀ ਹਰੇ ਕਿੱਲੇ ਖੜੇ ਦੋ ਤਿੰਨ ਹਰੇ ਹਰੇ। ਇਹ ਕਣਕ ਲੇਟ ਹੋਊ। ਆ ਖੜੇ ਸੁਨਹਿਰੀ ਬਾਗ, ਕਾਸ ਦਾ ਬਾਗ ਆ ਹੋਇਆ ਚੀਕੂਆਂ ਦਾ, ਲੀਚੀ ਦਾ, ਆਪਣੀ ਧਰਤੀ ਤੇ ਲੀਚੀ ਹੋ ਗਈ ਭਾਈ। ਕੇਲੇ ਹੋਰੀਆਂ ਖੜੀਆਂ।
ਸਕੂਲ ਖੈਰੇ ਕਲਾਂ ਦਾ ਸਕੂਲ ਹੈ, ਖੈਰੇ ਕਲਾਂ ਬਹੁਤ ਸੋਹਣਾ ਬਿਲਡਿੰਗ ਹੈ। ਟਰੈਕਟਰ ਵੀ ਚੱਲੀ ਜਾਂਦੇ ਕੋਠੇ 'ਚ, ਕੋਲੇ ਕਣਕ ਆ ਉਹ ਅਗਨੀਦੇਵ ਵੀ ਨਿਕਲ ਸਕਦਾ ਉਹ 'ਚੋਂ। ਮਾਰਦਾ ਸੇਕ ਗੱਡੀਆਂ ਮੋਟਰਾਂ ਦੇ ਵਿੱਚੋਂ। ਦੁਪਹਿਰ ਦਾ ਟਾਈਮ ਹੋ ਗਿਆ ਭਾਈ, ਸਫ਼ਰ ਕੱਢਣਾ ਪੈਂਦਾ, ਜਾਣਾ ਪੈਂਦਾ ਭਾਈ ਲੋਕਾਂ ਨੂੰ ਇੱਧਰ ਉੱਧਰ, ਸਰਦਾ ਨੀਗਾ। ਗਰਮੀ ਸਭ ਤੋਂ ਭੈੜਾ ਮੌਸਮ ਹੈ ਯਾਰ, ਖਤਰਨਾਕ ਖਤਰਨਾਕ ਕਹਿੰਦੇ ਨਾ ਕਿ ਉਹ ਚੀਜ਼ ਹੈ। ਇੱਥੇ ਥੋੜਾ ਸਲੋਲੀ ਕਰ ਲੈਂਦੇ ਆ। ਆ ਭਾਈ ਨਾਲੀ, ਨਾਲੀ ਦੇ ਨਾਲ ਸੋਲਰ ਲਾ ਰੱਖਿਆ ਕਿਸੇ ਨੇ, ਤੇ ਇਹਦੇ ਵਿੱਚ ਪਾਣੀ ਵੀ ਖੜਾ ਹੈ, ਸਾਰੀ ਨਾਲੀ 'ਚ ਹੀ ਖੜਾ ਹੈ ਨਾ ਉਹ ਪਾਣੀ। ਕਿਸੇ ਨੇ ਚੱਕ ਕੇ ਵੀਰ ਨੇ ਲਾਉਣਾ ਹੋਵੇ, ਬਹੁਤ ਫਾਇਦਾ ਹੈ। ਕਿਸੇ ਨੇ ਰੌਣੀ ਕੱਢਣੀ ਹੋਵੇ। ਟਾਇਰਾਂ 'ਚੋਂ ਆਵਾਜ਼ ਕਿਵੇਂ ਆਉਂਦੀ ਨਾ, ਗੂੰ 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 ਗੂੰ। ਰਮਾਲਾਂ ਦੇ ਟੰਗਾਂ ਪੱਟੂ ਨੇ, ਪਤਾ ਤਾਂ ਰਾਜਸਥਾਨ ਦਾ ਲੱਗਦਾ ਹੈ। ਹਾਂ, ਆਰ ਆਰ ਜੀ ਲਿਖਿਆ ਓਏ, ਮੈਂ ਤਾਂ ਰਮਾਲਾਂ ਤੋਂ ਸਿਆਣਾ ਆਈ ਆ ਭਾਈ। ਸ਼ੌਕੀਨ ਹੈ, ਚਾਅ ਹੁੰਦਾ ਕਿਸੇ ਨੂੰ ਗੱਡੀ ਮੋਡੀਫਿਕੇਸ਼ਨ ਕਰਨ ਦਾ, ਸ਼ਿੰਗਾਰਨ ਦਾ। ਜਾਂਦੀਆਂ ਗੱਡੀਆਂ ਮੋਟਰਾਂ ਚੂੰ ਚੂੰ ਕਰਦੀਆਂ, ਚੂੰ ਚੂੰ ਕਰਦੀਆਂ। ਇੱਥੇ ਐਚ ਪੀ ਪੈਟਰੋਲ ਪੰਪ, ਦਿੱਲੀ ਦੋ ਸੌ ਤਰੇਹਠ, ਹਿਸਾਰ ਪਚਾਨਵੇਂ, ਫਤਿਹਾਬਾਦ ਛਿਆਲੀ, ਸਰਸਾ ਇੱਥੋਂ ਅੱਠ ਕਿਲੋਮੀਟਰ ਦੂਰ ਆ ਭਾਈ। ਤੇ ਕਿਸੇ ਨੇ ਦਿੱਲੀ, ਹਿਸਾਰ ਤੇ ਫਤਿਹਾਬਾਦ ਜਾਣਾ ਹੋਵੇ, ਉਹਨੂੰ ਬਾਈਪਾਸ ਬ੍ਰਿਜ ਉੱਤੋਂ ਦੀ ਹੀ ਜਾਣਾ ਪਊਗਾ। ਤੇ ਜੇ ਸਿਟੀ ਦੇ ਵਿੱਚ ਜਾਣਾ ਹੈ, ਤੁਹਾਨੂੰ ਕਈ ਬਲੌਗਾਂ 'ਚ ਦੱਸ ਚੁੱਕੇ ਹਾਂ ਅਸੀਂ, ਉਹਨੂੰ ਪੁਲ ਦੇ ਥੱਲੋਂ ਦੀ ਹੀ ਜਾਣਾ ਪਊਗਾ, ਚਾਹੇ ਕੁਛ ਮਰਜ਼ੀ ਹੋ ਜੇ। ਤੇ ਜੇ ਅੱਗੋਂ ਦੀ ਕਚਹਿਰੀਆਂ ਦੇ ਆਉਣੇ ਆ, ਫਿਰ ਪੁਲ ਤੇ ਚੜ੍ਹ ਸਕਦੇ ਹੋ। ਅੱਗੋਂ ਕਚਹਿਰੀਆਂ ਵਾਲਾ ਉਹ ਕਿਹੜਾ ਬਰਨਾਲਾ ਰੋਡ ਆ, ਉੱਥੋਂ ਦੀ ਉਤਰ ਕੇ ਸਰਸੇ 'ਚ ਵੜ ਸਕਦੇ ਹੋ, ਕਿਹੜੇ ਵੀਰ ਨੂੰ ਕੋਈ ਕੰਮ ਆਉਂਦਾ ਉੱਧਰ। ਆਹ ਟਰੱਕ ਜੇ ਪਰਸੋਂ ਵੀ ਇੱਥੇ ਹੀ ਖੜੇ ਸੀ, ਤੇ ਮੈਨੂੰ ਤਾਂ ਲੱਗਦਾ ਉਹੀ ਹੈ ਇਹ, ਇੱਥੇ ਹੀ ਖੜੇ ਹੈ।
ਈ ਰਿਕਸ਼ਾ ਜਾ ਰਿਹਾ ਇੱਧਰ। ਪੁਲ ਦੇ ਥੱਲੇ ਸ਼ਾਂਤ ਤੇ ਠੰਡਾ ਥਾਂ ਹੈ। ਟਰੈਕਟਰ ਵਾਲੇ ਨੇ ਪੱਟੂ ਨੇ ਵਿਚਾਲੇ ਕਰ ਲਿਆ, ਇੱਕ ਪਾਸੇ ਨਹੀਂ ਕਰਿਆ। ਹਾਈਡਰਾ। ਅੱਗੇ ਸ਼ਹਿਰ ਤੁਹਾਨੂੰ ਫੇਰ ਦਿਖਾਵਾਂਗੇ, ਬਣੇ ਰਹੋ। ਇੱਥੇ ਟਰਾਲੀਆਂ ਬੰਦੀਆਂ, ਪੇਂਟ ਹੁੰਦੀਆਂ ਭਾਈ। ਇੱਕ ਇੱਥੇ ਵੀਰਾ ਰੋੜੀ ਕੁੱਟ ਖੜਾਈ ਖੜੇ ਬਿਨਾਂ ਟਾਇਰਾਂ ਤੋਂ, ਹੋ ਸਕਦਾ ਇਹ ਬਣਾਉਂਦੇ ਹੋਣ ਸਰਸੇ ਦੇ ਵਿੱਚ। ਆਹ ਪਹਿਲਾ ਚੌਂਕ ਆ ਗਿਆ ਭਾਈ ਸਰਸੇ ਦਾ। ਇੱਥੇ ਕਿਤੇ ਕਿਤੇ ਜਾਮ ਤਕੜਾ ਲੱਗ ਜਾਂਦਾ ਹੁੰਦਾ ਹੈਗਾ, ਪੀ ਪਾਂ ਪੀ ਪਾਂ ਹੁੰਦੀ ਰਹਿੰਦੀ ਹੈ ਇੱਥੇ। ਇੱਧਰ ਨੂੰ ਆ ਗੱਡੀ ਦਾ ਫਾਟਕ ਆ ਗਿਆ, ਇੱਧਰ ਪਹਿਲਾ ਫਾਟਕ ਹੈ। ਇੱਥੇ ਹੌਲੀ ਚੱਲੋ ਭਾਈ। ਆਹ ਸੜਕ ਹੈ ਕਿਹੜੀ ਆ, ਇੱਥੋਂ ਮੁੜੂਗੀ ਇਹ ਬਾਹਰ ਸਿਵਲ ਹਸਪਤਾਲ ਨੂੰ, ਗੌਰਮੈਂਟ ਹਸਪਤਾਲ ਹੈ ਕਿਹੜਾ, ਆਹ ਰੋਡ ਦੇ ਉੱਤੇ ਰਹਿ ਗਿਆ ਭਾਈ। ਬਾਰ ਬਾਰ ਆ ਚੌਂਕ ਦੇ ਨਾਲ ਹੀ ਕਿਸੇ ਵੀਰ ਨੇ ਵੈਸੇ ਹੀ ਦੱਸੀ ਨਿਸ਼ਾਨੀ। ਆਹ ਰੋਡ ਦੇ ਉੱਤੋਂ ਆਪਾਂ ਇੱਥੋਂ ਦਾਣਾ ਮੰਡੀ ਨੂੰ ਹੋਵਾਂਗੇ। ਇੱਥੋਂ ਸਿੱਧਾ ਦਾਣਾ ਮੰਡੀ 'ਚ ਆਪਾਂ ਐਂਟਰ ਹੋ ਸਕਦੇ ਹਾਂ, ਕਿਹੜੇ ਵੀਰ ਨੇ ਹੋਣਾ ਹੋਵੇ, ਕੋਈ ਟਰੈਲੇ, ਟਰੈਕਟਰ, ਕੁਛ ਵੀ, ਮੋਟਰਸਾਈਕਲ, ਕਾਰ। ਇੱਥੋਂ ਕਿਹੜਾ ਮੋੜ ਆਊਗਾ ਭਾਈ। ਇਸ ਅਨਾਜ ਮੰਡੀ ਕਹਿ ਸਕਦੇ ਆਪਾਂ, ਅਨਾਜ ਮੰਡੀ, ਸਰਸੇ ਦੀ ਅਨਾਜ ਮੰਡੀ। ਸਿੱਧਾ ਰੋਡ ਸਿੱਧਾ ਸ਼ਹਿਰ 'ਚ ਹੀ ਹੈ। ਇੱਥੋਂ ਅਨਾਜ ਮੰਡੀ 'ਚ ਵੜਾਂਗੇ ਆਪਾਂ ਕੱਟ ਕਰਕੇ। ਆਹ ਵੀਰ ਕੋਈ ਫਸਲ ਵੀ ਲਈ ਜਾਂਦਾ ਹੈਗਾ ਸਿੱਧਾ।
ਇੱਥੋਂ ਕਿਸੇ ਵੀਰ ਭਾਈ ਨੇ ਭਾਈ ਕੋਈ ਬੀਜ ਲੈਣੇ ਹੋਣ, ਦੁਕਾਨਾਂ ਗਾਂਹ ਜਾ ਕੇ ਮਿਲਣਗੀਆਂ ਤੁਹਾਨੂੰ, ਕਾਸੇ ਦਾ ਮਰਜ਼ੀ ਬੀਜ ਲੈ ਸਕਦੇ ਹੋ। ਅਸੀਂ ਤਾਂ ਫਿਲਹਾਲ ਇੱਥੇ ਨਰਮੇ ਦਾ ਬੀਜ ਹੀ ਲੈਣ ਆਏ ਆ ਭਾਈ। ਆਹ ਵੀ ਮੰਡੀ ਨੂੰ ਗੇਟ ਜਾਂਦਾ, ਸੜਕ ਜਾਂਦੀ ਇੱਥੋਂ ਪਹਿਲਾ ਗੇਟ ਆ, ਇਹ ਗੇਟ ਬਣੇ ਹੋਏ ਨੇ ਅਨਾਜ ਮੰਡੀ ਦੇ। ਆ ਮੰਡੀ ਦੇ ਇੱਧਰਲੇ ਪਾਸੇ ਦੁਕਾਨਾਂ ਨੇ, ਕੋਈ ਵੀ ਵੀਰ ਇੱਥੋਂ ਬੀਜ ਭੰਡਾਰ ਆ ਕੂਲਰ ਲੈ ਸਕਦਾ ਇੱਥੋਂ। ਹੋਰ ਰਹਿ ਗਈ ਦੁਕਾਨ ਭਾਈ। ਰੱਬ ਭਾਈ ਖਾਸਾ ਖਰਾਬ ਹੋ ਗਿਆ ਮੌਸਮ ਭਾਈ। ਆ ਜੜਾਈਆਂ 'ਚ ਅੱਖਾਂ ਨਾਲ ਤਾਂ ਭਾਈ ਪੂਰਾ ਦੀਂਦਾ ਹੈਗਾ ਤੇ ਖਰਖਰਾ ਜਿਹਾ ਖਾਸਾ ਹੋ ਗਿਆ ਖਰਾ, ਤੇ ਹਨੇਰੀ ਆ ਗਈ, ਰੇਤਾ ਪੂਰਾ ਤਕੜੇ ਵਾਲੀ ਗੱਲਬਾਤ ਹੈ ਭਾਈ। ਥੋੜੇ ਫੱਗੂ ਕੰਨੀ ਐਂ ਲੱਗਦਾ ਕਿਵੇਂ ਇੱਧਰ ਜਿਹੇ ਲੰਘ ਹੁੰਦੀ ਹੈ। ਅੱਜ ਦਸ ਅਪ੍ਰੈਲ ਦੋ ਹਜ਼ਾਰ ਪੱਚੀ ਤੇ ਵਿੱਚ ਬਹੁਤ ਲੋਕ ਕਣਕਾਂ ਵੱਢੀ ਜਾਂਦੇ ਆ ਭਾਈ। ਹੁਣ ਤੱਕ ਖੈਰ ਸੁੱਖੀ ਰਵੇ ਯਾਰ ਤਾਂ ਚੰਗਾ ਹੈਗਾ। ਆ ਤੇ ਗੁਰੂ ਘਰ ਵੀ ਥੋੜਾ ਧੁੰਦਲਾ ਜਿਹਾ ਦੀਂਦਾ ਹੈਗਾ। ਤੇ ਹਨੇਰੀ ਚੱਲ ਪਈ ਭਾਈ, ਹਨੇਰੀ ਚੱਲੀ ਜਾਂਦੀ ਥੋੜੀ ਥੋੜੀ। ਹਾਂਜੀ ਦੋਸਤੋ, ਆਪਣੇ ਜਮੀ ਵਾਲਾ ਕਿਆਰਾ ਤਾਂ ਕੁਛ ਤਾਂ ਖੜੀ ਜਿਹੀ ਵੀ ਸੁੱਕ ਗਈ, ਵਿੱਚੇ ਵਾਹ ਬੂਹ ਦਿੰਦੇ ਆ ਯਾਰ। ਤੇ ਕੁਛ ਆ ਡੁੰਗਲੀ ਸੀ ਉੱਤੋਂ ਦੇਖੀ ਕਿਵੇਂ ਆ ਪਿਆ ਨਾ, ਇਹ ਜਮੀ ਬਈ ਡੁੰਗ ਕੇ ਬੀ ਵਧੀਆ ਬਣ ਜਾਂਦਾ ਹੁੰਦਾ ਹੈ। ਤੇ ਕਈ ਢੇਰੀਆਂ ਲਾ ਲਈਆਂ ਸੀ ਖਾਸੀਆਂ, ਇਹ ਮੈਨੂੰ ਲੱਗਦਾ ਵੱਡੀਆਂ ਵੱਡੀਆਂ ਢੇਰੀਆਂ ਇਹ। ਤੇ ਹੁਣ ਅਸੀਂ ਚੱਕ ਕੇ ਤੇ ਪੱਲੀਆਂ 'ਚ ਪਾ ਦਾਂਗੇ, ਕਿਉਂ ਬਾਈ?
ਹਾਂ।
ਤੇ ਪੱਲੀਆਂ 'ਚ ਪਾ ਕੇ ਤੇ ਆਹ ਪੰਗਾ ਢੇਰੀਆਂ, ਕੁਛ ਉਹ ਪੰਗਾ, ਕੁਛ ਆਹ ਹਰੇ ਵਾਢੇ 'ਚ ਪੰਗਾ ਯਾਰ ਹੋਰ ਇੱਥੇ। ਤੇ ਕਹਿ ਰਹੇ ਇਹਨੂੰ ਬਾਹਰ ਨੇ ਚੱਲ, ਤੇ ਨਾ ਤਾਂ ਇੱਥੋਂ ਦੀ ਮਸ਼ੀਨ ਲੰਘ ਜੂ, ਨਾ ਕਈ ਵਾਰੀ ਕੋਈ ਤੂੜੀ ਤੱਪਾ ਨਾ ਲਾਉਣਾ ਪੈ ਜੇ ਇੱਥੋਂ ਯਾਰ। ਤੇ ਇੱਧਰ ਦੇਖੋ ਭਾਈ ਰੱਬ ਦੇ ਰੰਗ, ਬੱਦਲ ਕਈ ਤਾਂ ਅੱਧੇ ਹਰਿਆਣੇ ਦੇ ਵਿੱਚ ਤੇ ਪੰਜਾਬ 'ਚ, ਰਾਜਸਥਾਨ 'ਚ ਕਈ ਤਾਂ ਕਣੀਆਂ ਤੇ ਦੂਜਾ ਕੰਮ ਵੀ ਕਰ ਗਿਆ ਅੱਜ। ਕਾਲਾ ਪੀਲਾ ਆ ਵਾਹਵਾ ਹੋ ਗਿਆ ਰੱਬ। ਆਹ ਦੇਖ ਵਾਹਵਾ ਹੋ ਗਿਆ। ਤੇ ਇਹ ਕਿਆਰੇ 'ਚ ਬੀਆ ਚੱਕ ਕੇ ਤੇ ਆਪਾਂ ਵਾਢੀ ਜੇ ਕੁਛ ਬਾਹਰ ਨੇ ਯਾਰ, ਇਹ ਕਿਆਰਾ ਜਿਹਾ ਬਾਹਰ ਨੇ ਖਰਾ ਹੋਊਗਾ ਡੂਢ ਦੋ ਕਨਾਲਾਂ ਥਾਂ ਇਹ, ਬਹੁਤ ਤੇ ਲੰਮਾ। ਤੇ ਕਣਕ ਵੀ ਬਸ ਪੂਰੀ ਤਿਆਰ ਹੀ ਆ ਹੁਣ ਸਮਝ। ਬਹੁਤ ਵੀਰ ਵਾਲੇ ਤਾਂ ਕੰਘਾਂ ਨੇ ਤੂੜੀ ਬਣਾ ਲਈ, ਬਹੁਤ ਤੂੜੀ ਬਣਾ ਲਈ ਭਾਈ ਕਈ ਘਰਾਂ ਨੇ।
ਤੇ ਅਸੀਂ ਇੱਧਰ ਉੱਧਰ ਜਾ ਜੂ ਕੇ ਕਦੇ ਉੱਧਰ ਕਾਲੇ ਨਹੀਂ ਗਏ, ਸਰਸੇ ਗਏ, ਅੱਜ ਵੀ ਗਏ ਸੀ ਖੈਰ ਸਰਸੇ। ਤੇ ਬੀਆਂ ਦੀ ਹੜਤਾਲ ਜੀ ਚੱਲੀ ਜਾਂਦੀ ਯਾਰ, ਕੰਗਣ ਨੂੰ ਮਿਲ ਜਾਂਦੇ, ਕੰਗਣ ਨੂੰ ਨਹੀਂ ਮਿਲਦੇ ਖੈਰ। ਤੇ ਚੱਲ ਐਂ ਡੰਗਾ ਲੈ ਜੂਗਾ, ਮਿਲ ਜਾਣਗੇ, ਕੋਈ ਵੱਡੀ ਗੱਲ ਨਹੀਂ। ਜੇ ਤੁਸੀਂ ਬਲੌਗ ਇੱਥੋਂ ਤੱਕ ਦੇਖਿਆ ਤਾਂ ਸ਼ੁਕਰੀਆ ਭਾਈ। ਤੇ ਨਵੇਂ ਭਰਾ ਜੁੜਦੇ ਆ ਭਾਈ ਬਲੌਗ ਨੂੰ ਸਬਸਕ੍ਰਾਈਬ, ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰਿਓ ਭਾਈ। ਤੇ ਜਿਉਂਦੇ ਰਹੋ, ਬਸਦੇ ਰਹੋ, ਫੇਰ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਰੱਬ ਰਾਖਾ।